ਹਾਂਜੀ ਭੈਣੋ, ਅੱਜ ਆਪਾਂ ਇੱਕ ਸਲਵਾਰ ਦੀ ਕਟਿੰਗ ਕਰ ਰਹੇ ਹਾਂ ਜੀ। ਇਹ ਸਲਵਾਰ ਦੀ ਲੈਂਥ ਹੈਗੀ ਜੀ ਅਠੱਤੀ ਇੰਚ ਤਿਆਰ। ਆਪਾਂ ਚੌਂਤੀ ਇੰਚ ਦਾ ਇਹ ਮਾਰਜਨ ਲਗਾ ਕੇ ਕਟਿੰਗ ਕਰ ਰਹੇ ਹਾਂ। ਇਹ ਹੈਗਾ ਪਣਾ ਘੱਟ ਸਲਵਾਰ ਵਾਸਤੇ, ਇਹ ਵਿੱਚੋਂ ਗੋਡੇ ਨਹੀਂ ਨਿਕਲ ਰਹੇ, ਆਪਾਂ ਅਟੈਚ ਹੀ ਕੱਢ ਕਟਿੰਗ ਕਰ ਰਹੇ ਹਾਂ ਇਹਦੀ। ਦੇਖੋ, ਬੰਦ ਵਾਲੀ ਸਾਈਡ ਇਹ ਮੈਂ ਆਪਣੀ ਸਾਈਡ ਵੱਲ ਰੱਖੀ ਹੋਈ ਆ, ਖੁੱਲੀ ਵਾਲੀ ਸਾਈਡ ਦੂਸਰੀ ਸਾਈਡ ਦੀ ਆ। ਇਹਨੂੰ ਤੁਸੀਂ ਇਸ ਤਰ੍ਹਾਂ ਚੌਂਤੀ ਇੰਚ ਕੱਪੜਾ ਲਾ ਲੈਣਾ ਸਾਰਾ ਪੂਰਾ ਹੀ। ਹੁਣ ਤੁਸੀਂ ਜਿਹੜਾ ਇਹ ਵਾਲਾ ਕੱਪੜਾ ਬਚ ਗਿਆ ਜੀ, ਇਹ ਆਪਾਂ ਆਸਣ ਦੇ ਤੌਰ ਤੇ ਪਾਵਾਂਗੇ। ਜਿਵੇਂ ਕਿ ਆਪਾਂ ਆਸਣ ਸੋਲਾਂ ਇੰਚ ਦਾ ਪਾਉਣਾ, ਇਹ ਆਪਾਂ ਥੋੜਾ ਜ਼ਿਆਦਾ ਪਾਵਾਂਗੇ ਕਿਉਂਕਿ ਸਲਵਾਰ ਬਹੁਤ ਹਲਕੀ ਬਣ ਰਹੀ ਆ। ਇਹਦੇ ਨਾਲ ਥੋੜੀ ਜਿਹੀ ਸਲਵਾਰ ਭਾਰੀ ਬਣ ਜੂਗੀ। ਹੁਣ ਆਪਾਂ ਸੱਤ ਇੰਚ ਮੂਹਰੀ ਲੈ ਲੈਣੀ ਆ, ਸਾਢੇ ਨੌ ਇੰਚ ਆਸਣ। ਸਕੇਲ ਫੱਟੀ ਦੇ ਨਾਲ ਹੁਣ ਆਪਾਂ ਇਹਦੀ ਕਾਟ ਪਾ ਦਾਂਗੇ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਹੁਣ ਆਪਾਂ ਜਿਹੜਾ ਆਸਣ ਵਾਲਾ ਕੱਪੜਾ ਇਹਦੀ ਕਟਿੰਗ ਕਰ ਦਾਂਗੇ ਜੀ, ਇੱਕ ਪੀਸ ਬੰਦ ਵਾਲੀ ਸਾਈਡ ਇੱਧਰਲੀ ਸਾਈਡ ਤੇ ਹੀ। ਇਹ ਆਪਾਂ ਨਾਲ ਸੀਨ ਮਾਰਾਂਗੇ, ਸਟਿਚ ਕਰਾਂਗੇ। ਹੁਣ ਆਪਾਂ ਬਲਾਂ ਦਾ ਨਿਸ਼ਾਨ ਲਗਾਵਾਂਗੇ। ਇਹ ਟੱਕ ਆਪਾਂ ਨੀਚੇ ਮੂਹਰੀ ਦਾ ਲਗਾਇਆ ਤੇ ਆਪਣੀ ਸਲਵਾਰ ਕਟਿੰਗ ਹੋ ਗਈ ਜੀ। ਹੁਣ ਆਪਾਂ ਬੈਲਟ ਕਟਿੰਗ ਕਰਾਂਗੇ ਜੀ। ਇਹ ਕੱਪੜਾ ਥੋੜਾ ਘੱਟ ਹੈ ਜੀ। ਬੈਲਟ ਦੇ ਵਿੱਚ ਆਪਾਂ ਜੋੜ ਪਾ ਕੇ ਅਟੈਚ ਕਰਾਂਗੇ। ਸੱਤ ਇੰਚ ਆਪਾਂ ਬੈਲਟ ਦੀ ਚੌੜਾਈ ਲੈਣੀ ਹੈ ਜੀ, ਉੱਨੀ ਇੰਚ ਲੰਬਾਈ ਲਵਾਂਗੇ। ਇਹ ਆਪਾਂ ਇਸ ਤਰ੍ਹਾਂ ਜੋੜ ਪਾ ਲਾਂਗੇ।
ਇਹ ਆਪਣੀ ਬੈਲਟ।